ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ ਤੇ ਅਧਿਆਪਕ ਸਾਥੀਓ, ਐਸ ਸੀ ਆਰ ਟੀ ਪੰਜਾਬ ਦੇ ਵੱਲੋਂ ਇਹ ਲੈਟਰ ਜਾਰੀ ਹੋਈ ਹੈ। ਇਹ ਲੈਟਰ ਪਹਿਲੇ ਪੀ ਐਮ ਸ਼੍ਰੀ ਸਕੂਲਾਂ ਦੇ ਵਾਸਤੇ ਆਈ ਸੀ, ਹੁਣ ਇਹ ਵੱਖਰੇ ਤੌਰ ਤੇ ਬਾਕੀ ਸਕੂਲਾਂ ਵਾਸਤੇ ਵੀ ਆ ਗਈ ਹੈ। ਇਹਦੇ ਵਿੱਚ ਜਿੰਨੇ ਵੀ ਸਰਕਾਰੀ ਮਿਡਲ, ਹਾਈ ਤੇ ਸੀਨੀਅਰ ਸੈਕੰਡਰੀ ਸਕੂਲ ਆ ਪੰਜਾਬ ਦੇ, ਉਹਦੇ ਵਿੱਚ math, S S T, science, language, sport ਤੇ ਆਰਟਸ, ਇਹਨਾਂ ਦੇ ਸਰਕਲ ਬਣਨੇ ਆ। ਸਰਕਲ ਦਾ ਮਤਲਬ ਕੀ ਹੈ, ਇਹ ਸਾਰਾ ਇਹ ਲੈਟਰ ਦੇ ਵਿੱਚ ਲਿਖਿਆ ਹੋਇਆ ਹੈ। ਪਹਿਲਾ ਹੈ ਕਿ ਵਿਦਿਆਰਥੀਆਂ ਦੇ ਵਿੱਚ ਜਿਹੜੀ ਕੋਲੈਬੋਰੇਟਿਵ ਜਿਹੜੀ ਲਰਨਿੰਗ ਹੈ, ਇਕੱਠੇ ਪੜ੍ਹਨ ਬੱਚੇ ਇਕੱਠੇ ਹੋ ਕੇ, holistic development, group learning, out of class exposure, experimental learning, ਇਹ ਸਾਰੀਆਂ ਚੀਜ਼ਾਂ ਦਾ ਜਿਹੜਾ ਪੱਧਰ ਹੈ ਉਹਨੂੰ ਸੁਧਾਰਨ ਦੇ ਲਈ ਇੱਕ ਕੰਸਰਨ ਲਿਆ ਗਿਆ। ਉਹਦੇ ਵਿੱਚ ਸਕੂਲਾਂ 'ਚ math, science, social science, language, sports and art ਦੇ ਜਿਹੜੇ ਸਰਕਲ ਆ ਉਹ ਸਥਾਪਿਤ ਕੀਤੇ ਜਾਣਗੇ। ਇਹਦੇ ਵਿੱਚ ਕਰਵਾਈਆਂ ਜਾਣ ਵਾਲੀਆਂ ਜਿਹੜੀਆਂ ਗਤੀਵਿਧੀਆਂ ਨੂੰ ਜਮਾਤ ਦੇ ਪਾਠਕ੍ਰਮ ਤੋਂ ਇਲਾਵਾ ਵਿਸ਼ਿਆਂ ਨੂੰ ਡੂੰਘਾਈ ਨਾਲ ਜਾਣਨ, ਰੋਜ਼ਾਨਾ ਜ਼ਿੰਦਗੀ ਵਿੱਚ ਵਿਸ਼ੇ ਨੂੰ ਜਿਹੜਾ ਤੋਲਣਾ ਹੈ। ਦੂਸਰਾ ਕਿ ਰਾਜ ਦੇ ਸਮੂਹ ਸਰਕਾਰੀ middle, high, senior secondary school, P M Shri ਸਕੂਲਾਂ ਤੋਂ ਇਲਾਵਾ ਛੇਵੀਂ ਤੋਂ ਬਾਰ੍ਹਵੀਂ ਦੇ ਜਿਹੜੇ ਗਣਿਤ, ਸਾਇੰਸ, ਸਮਾਜਿਕ ਵਿਗਿਆਨ, ਭਾਸ਼ਾ, ਖੇਡਾਂ ਤੇ ਆਰਟਸ ਵਿੱਚ ਰੁਚੀ ਵਧਾਉਣ ਲਈ ਇਹ ਜਿਹੜੇ ਸਰਕਲ ਬਣਾਉਣੇ ਆ। ਮੈਥ ਸਰਕਲ ਜਿਹੜਾ ਆ, ਇਹਦੇ ਵਿੱਚ ਮੈਥ ਵਿਸ਼ੇ ਦੀ ਸੰਕਲਪਨਾਵਾਂ ਵਿੱਚ ਗਿਆਨ 'ਚ ਵਾਧਾ ਕਰਨ ਲਈ, ਸਾਇੰਸ ਦੇ ਵਿੱਚ ਸਾਇੰਸ ਦੀਆਂ ਖੋਜਾਂ ਵਿੱਚ ਰੁਚੀ, ਐਸ ਐਸ ਟੀ ਭੂਗੋਲ, ਇਤਿਹਾਸ, ਨਾਗਰਿਕ ਸ਼ਾਸਤਰ, ਅਰਥ ਸ਼ਾਸਤਰ ਵਿਸ਼ੇ ਨੂੰ ਜਿਹੜਾ ਇੰਟਰਸਟ ਦੇ ਨਾਲ ਕਰਨਾ, ਲੈਂਗੁਏਜ ਦੇ ਵਿੱਚ ਸੁਧਾਰ ਕਰਨਾ, ਲੈਂਗੁਏਜ ਦੀ ਰਚਨਾਤਮਕ ਮੌਲਿਕ ਲਿਖਤ ਪੜ੍ਹਨ ਦੀ ਰੁਚੀ, ਆਰਟ ਦੇ ਵਿੱਚ ਜਿਹੜਾ ਸਾਰਾ ਇੰਟੀਗ੍ਰੇਸ਼ਨ ਐਂਡ ਇਹਦਾ ਮਹੱਤਵ ਜਿਹੜਾ ਆ, ਰੁਜ਼ਗਾਰ ਦੀਆਂ ਸੰਭਾਵਨਾ, ਸਪੋਰਟ ਦੇ ਵਿੱਚ ਖੇਡਾਂ ਦਾ ਪ੍ਰਚਲਨ ਵਧਾਉਣਾ, ਖੇਡਾਂ ਦੇ ਵਿੱਚ ਰੁਜ਼ਗਾਰ ਦੀ ਸੰਭਾਵਨਾ, ਇਸ ਲਈ ਇਹ ਸਰਕਲ ਬਣਾਏ ਗਏ ਆ। ਸੋ ਇਹ ਜਿਹੜੇ ਸਰਕਲ ਹੈ, ਇਹਨਾਂ ਦੀਆਂ ਗਤੀਵਿਧੀਆਂ ਦੀ ਯੋਜਨਾਬੰਦੀ ਅਤੇ ਸਫਲ ਸੰਚਾਲਨ ਸਕੂਲ ਪੱਧਰ 'ਤੇ ਹਰੇਕ ਸਰਕਲ ਯਾਨੀ ਆਪਣੀ ਕਮੇਟੀ ਬਣਾਏਗਾ ਅਤੇ ਇਹਦਾ ਇੱਕ ਇੰਚਾਰਜ ਹੋਏਗਾ। ਕੋਈ ਸੀਨੀਅਰ ਲੈਕਚਰਰ ਜਾਂ ਅਧਿਆਪਕ ਹੋ ਸਕਦਾ ਅਤੇ ਬਾਕੀ ਅਧਿਆਪਕ ਕਮੇਟੀ ਮੈਂਬਰ ਹੋਣਗੇ। ਸਰਕਲ ਦੀਆਂ ਕਮੇਟੀਆਂ ਬਣਾਉਣ 'ਤੇ ਛੇਵੀਂ ਤੋਂ ਬਾਰ੍ਹਵੀਂ ਜਮਾਤ ਦੇ ਸਾਰੇ ਵਿਦਿਆਰਥੀ ਨੂੰ ਇਹਨਾਂ ਸਰਕਲਾਂ ਬਾਰੇ ਜਾਣਕਾਰੀ ਦੇਣੀ ਹੈ ਅਤੇ ਆਪਣੀ ਰੁਚੀ ਅਨੁਸਾਰ ਸਰਕਲ ਵਿੱਚੋਂ ਕਿਸੇ ਵੀ ਸਰਕਲ ਨੂੰ ਜੁਆਇਨ ਕਰਨ ਲਈ ਉਤਸ਼ਾਹਿਤ ਕਰਨਾ, ਯਾਨੀ ਕਿਸੇ ਵੀ ਸਰਕਲ 'ਚ ਵਿਦਿਆਰਥੀ ਆ ਸਕਦਾ। ਇਹਨਾਂ ਸਰਕਲਾਂ ਵਿੱਚ ਸ਼ਾਮਲ ਵਿਦਿਆਰਥੀਆਂ ਨੂੰ ਕੁਝ ਸੁਝਾਵਿਤ ਗਤੀਵਿਧੀਆਂ ਅਨੈਕਸਚਰ 'ਚ ਦਿੱਤੀਆਂ ਗਈਆਂ, ਉਹ ਕਰਵਾਉਣੀਆਂ, ਉਹਦੇ ਉਦੇਸ਼ ਦੱਸਣੇ ਆ। ਇਹਦੇ ਵਿੱਚ ਬੈਗਲੈਸ ਡੇ ਜਿਹੜੇ ਹੈ, ਉਹਦੇ ਦਿਨ ਕੀਤੀਆਂ ਜਾਣ ਵਾਲੀਆਂ ਐਕਟੀਵਿਟੀਆਂ ਹੋ ਸਕਦੀਆਂ।
ਇਸ ਸਰਕਲ ਵਿੱਚ ਜਿਹੜੀਆਂ ਗਤੀਵਿਧੀਆਂ ਦਾ ਰਿਕਾਰਡ ਰੱਖਣ ਲਈ ਜਿਹੜਾ ਇੱਕ ਰਜਿਸਟਰ ਮੇਨਟੇਨ ਕਰੇਗਾ ਸਕੂਲ, ਅਤੇ ਸਰਕਲ ਵਿੱਚ ਕਮੇਟੀ ਆਪਣੇ ਆਪਣੇ ਸਾਰੇ ਵਿਦਿਆਰਥੀਆਂ ਦੀ ਲਿਸਟ ਅਤੇ ਸਰਕਲ ਤਹਿਤ ਜਿਹੜੀਆਂ ਐਕਟੀਵਿਟੀਆਂ ਦੀ ਰਿਪੋਰਟ ਜਿਹੜੀ ਹੈ ਉਹ ਰਿਕਾਰਡ ਪਰਫੋਰਮਾ ਬਣਾਉਣਾ ਜ਼ਰੂਰੀ ਸਮਝਣਗੇ। ਅਤੇ ਇਹ ਜਿਹੜੀ ਗਤੀਵਿਧੀਆਂ ਦੀ ਮੋਨੀਟਰਿੰਗ ਹੈ, ਉਹ ਫਿਰ diet principal, D O, B N O, S C group ਦੇ ਮੈਂਬਰ ਕਰ ਸਕਦੇ ਆ। ਤੋ ਇਹ ਸਾਰਾ ਇਸ ਸਰਕਲ ਦੇ ਬਾਰੇ ਲੈਟਰ ਹੈ। ਇਹਦੇ ਵਿੱਚ ਐਕਟੀਵਿਟੀਜ਼ ਦੱਸੀਆਂ ਗਈਆਂ ਨੇ ਮੈਥ ਦੀਆਂ, ਜਿਹੜੀਆਂ ਮੈਥ ਸਰਕਲ ਦੀਆਂ ਐਕਟੀਵਿਟੀਜ਼ ਤੁਸੀਂ ਡਿਟੇਲ ਦੇ ਵਿੱਚ ਪੜ੍ਹ ਲੈਣਾ, ਮੈਂ ਇਕੱਲੀ ਇਕੱਲੀ ਨਹੀਂ ਦੱਸਾਂਗਾ ਇੱਥੇ। ਇਸੇ ਤਰ੍ਹਾਂ ਸਾਇੰਸ ਸਰਕਲ ਦੀ ਐਕਟੀਵਿਟੀਜ਼ ਹੈ, ਉਹ ਵੀ ਦੇਖ ਸਕਦੇ ਹੋ। ਇਸੇ ਤਰ੍ਹਾਂ ਤੁਹਾਡੀਆਂ ਬਾਕੀ S S T ਦੀ ਐਕਟੀਵਿਟੀਜ਼ ਜਿਹੜੀਆਂ ਆ, ਉਹਦੀ ਵੀ ਲਿਸਟ ਤਿਆਰ ਕੀਤੀ ਗਈ ਹੈ। ਲੈਂਗੁਏਜ ਦੀਆਂ ਐਕਟੀਵਿਟੀਆਂ, ਉਹਦੀ ਵੀ ਲਿਸਟ ਨਾਲ ਨੱਥੀ ਹੈ। ਇਸੇ ਤਰ੍ਹਾਂ ਸਪੋਰਟਸ ਦੀਆਂ ਐਕਟੀਵਿਟੀਜ਼, ਉਹਦੀ ਵੀ ਲਿਸਟ ਨਾਲ ਹੈ। ਆਰਟਸ ਦੀਆਂ ਐਕਟੀਵਿਟੀ ਦੀ ਵੀ ਲਿਸਟ ਨਾਲ ਹੈ। ਠੀਕ ਹੈ ਜੀ। ਤਾਂ ਇਹ ਜਿਹੜੀ ਪਰਫੋਰਮਾ ਜੋ ਵੀ ਐਕਟੀਵਿਟੀਜ਼ ਕੀਤੀ ਜਾਂਦੀ ਹੈ, ਉਹਦੀ ਰਿਪੋਰਟ ਵਾਸਤੇ ਵੀ ਇੱਕ ਪਰਫੋਰਮਾ ਨਾਲ ਅਟੈਚ ਹੈ। ਇਹਦਾ ਪ੍ਰਿੰਟ ਲੈ ਕੇ ਤੁਸੀਂ ਕਰਨਾ ਹੈ। ਤਾਂ ਇਹ ਜਿਹੜਾ ਸਰਕਲ ਸਥਾਪਿਤ ਕਰਨਾ ਸਕੂਲਾਂ ਦੇ ਵਿੱਚ, ਇਹ ਬਹੁਤ ਮੈਂਡੇਟਰੀ ਹੈ। ਤੋ ਸਾਰੇ ਅਧਿਆਪਕ, ਸਕੂਲ ਮੁਖੀ ਇਹਦੇ ਵੱਲ ਧਿਆਨ ਜ਼ਰੂਰ ਦੇਣਗੇ। ਲੈਟਰ ਡੀ ਓ ਸਰ ਦੇ ਵੱਲੋਂ, ਡੀ ਆਰ ਸੀ ਦੇ ਵੱਲੋਂ ਵੀ ਤੁਹਾਨੂੰ ਜਾਰੀ ਹੋ ਗਈ ਹੋਏਗੀ ਤੁਹਾਡੇ ਗਰੁੱਪਾਂ ਦੇ ਵਿੱਚ, ਅਤੇ ਇਹਦੇ ਉੱਤੇ ਵੀ ਅਸੀਂ ਕੰਮ ਕਰਨਾ ਹੈ। ਅਤੇ ਉਮੀਦ ਕਰਦੇ ਹਾਂ ਇਹ ਸਾਨੂੰ ਸਮਝ ਆ ਗਈ ਹੋਏਗੀ ਸਾਰੀ। ਤੋ ਇਹ ਤੁਸੀਂ ਛੁੱਟੀਆਂ ਦੇ ਬਾਅਦ ਜਿਵੇਂ ਹੀ ਵਰਕਿੰਗ ਡੇ ਅੱਗੇ ਹੋਣਗੇ, ਅਤੇ ਇਹ ਤੁਸੀਂ ਕਰਨਾ ਹੈ ਅਤੇ ਆਪਣੀ ਕਮੇਟੀਆਂ ਦਾ ਗਠਨ ਕਰਨਾ ਹੈ। ਧੰਨਵਾਦ ਜੀ। ਉਮੀਦ ਹੈ ਵੀਡੀਓ ਤੁਹਾਨੂੰ ਜਿਹੜੀ ਹੈ ਜਾਣਕਾਰੀ ਭਰਪੂਰ ਰਹੀ ਹੋਏਗੀ। Thank you.